ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਧੰਨ ਧੰਨ ਬਾਬਾ ਸਾਹਿਬ ਦਿੱਤਾ ਜੀ 196 ਸਾਲ ਪਹਿਲਾਂ ਇਸ ਸਥਾਨ ਤੇ, ਇਸ ਤਪੋ ਭੂਮੀ ਤੇ ਘੋਰ ਤਪੱਸਿਆ ਕੀਤੀ, ਜਿਸ ਦੀ ਬਦੌਲਤ ਉਹਨਾਂ ਨੇ ਇਸ ਸਥਾਨ ਨੂੰ ਪ੍ਰਗਟ ਕੀਤਾ। ਸਥਾਨ ਹੀ ਪ੍ਰਗਟ ਨਹੀਂ ਕੀਤਾ, ਬਲਕਿ ਇਸ ਸਥਾਨ ਤੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਾ ਕੇ ਇਸ ਇਲਾਕੇ ਦੀ ਸੰਗਤ ਨੂੰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ। ਉਹਨਾਂ ਦਾ ਇੱਕ ਹੀ ਉਪਦੇਸ਼ ਸੀਗਾ ਸੰਗਤ ਨੂੰ ਕਿ ਹੇ ਗੁਰਸਿੱਖੋ, ਅਸੀਂ ਜੋ ਕੁਛ ਵੀ ਲਿਆ ਗੁਰੂ ਦੇ ਕੋਲੋਂ ਲਿਆ, ਸਾਡੇ ਪਾਸ ਕੁਛ ਨਹੀਂ ਹੈ, ਅਸੀਂ ਖਾਲੀ ਹੱਥ ਆਏ ਸੀ ਤੇ ਖਾਲੀ ਹੱਥ ਇੱਥੋਂ ਜਾਣਾ ਹੈ। ਆਪ ਸੰਗਤਾਂ ਨੂੰ ਮੇਰੀ ਇਹੋ ਬੇਨਤੀ ਹੈ, ਜੋ ਕੁਛ ਵੀ ਤੁਹਾਨੂੰ ਮਿਲਣਾ ਹੈ ਸਭ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲਣਾ। ਇਸ ਕਰਕੇ ਮੈਂ ਇਸ ਸਥਾਨ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਾ ਕੇ ਜਾ ਰਿਹਾ, ਤੁਸੀਂ ਅੱਜ ਤੋਂ ਇਹਨਾਂ ਦੇ ਚਰਨਾਂ ਨਾਲ ਜੁੜੋ। ਅਸੀਂ ਵਡੇਰੀ ਉਮਰ ਦੇ ਹੋ ਗਏ, ਹੁਣ ਸਾਡੀ ਸਮਾਂ ਨਹੀਂ ਹੈ, ਸਾਨੂੰ ਸਰੀਰ ਇੱਕ ਦਿਨ ਇਹ ਤਿਆਗਣਾ ਪੈਣਾ, ਕਿਉਂਕਿ ਉਮਰ ਉਹਨਾਂ ਦੀ ਬਹੁਤ ਤਕਰੀਬਨ 95 ਸਾਲ ਦੇ ਏੜ ਗੇੜ ਹੋ ਚੁੱਕੀ ਸੀ। ਆਖਰਕਾਰ ਸੰਗਤਾਂ ਨੂੰ ਅਲਵਿਦਾ ਕਹਿੰਦੇ ਹੋਏ ਆਪਣੇ ਨਿੱਜੀ ਪਿੰਡ ਦੇ ਵਿੱਚ ਮਾਲੂਵਾਲ ਵੱਲ ਚਲੇ ਗਏ। ਸੁਨੇਹਾ ਦੇ ਕੇ, ਆਪਣੇ ਸੰਗੀ ਸਾਥੀ ਨੂੰ ਸੁਨੇਹਾ ਦੇ ਕੇ, ਗੁਰਸਿੱਖੋ ਅਸੀਂ ਜਾ ਰਹੇ ਹਾਂ, ਜਿਸ ਸਥਾਨ ਤੋਂ ਸਾਨੂੰ ਇਹ ਸਰੀਰ ਪ੍ਰਾਪਤ ਹੋਇਆ ਸੀ ਉਸ ਸਥਾਨ ਤੇ ਅਸੀਂ ਇਸ ਸਰੀਰ ਨੂੰ ਛੱਡਣਾ ਹੈ। ਸਾਨੂੰ ਅਕਾਲ ਪੁਰਖ ਦਾ ਹੁਕਮ ਹੈ, ਤੁਸੀਂ ਇਸ ਸਥਾਨ ਦੀ ਅੱਜ ਤੋਂ ਬਾਅਦ ਸੇਵਾ ਨਿਭਾਉਂਦੇ ਰਹੋ। ਇਹ ਸੇਵਾ ਉਹਨਾਂ ਨੇ ਆਪਣੇ ਭਰਾ ਦੇ ਪੁੱਤਰ ਨੂੰ ਦੇ ਕੇ, ਜਿਹਦਾ ਨਾਮ ਸੇਲ ਸਿੰਘ ਜੀ, ਦੇ ਕੇ ਇਸ ਸਥਾਨ ਤੋਂ ਚਲੇ ਗਏ। ਖਿਆਲੀ ਨਾਮ ਦਾ ਚੀਜ਼ ਜੋ ਉਹਨਾਂ ਦਾ ਮੁੱਖ ਸੇਵਾਦਾਰ ਸੀ, ਉਹਨੂੰ ਉਪਦੇਸ਼ ਦੇ ਕੇ ਚਲੇ ਗਏ ਕਿ ਖਿਆਲੀ, ਤੂੰ ਹੁਣ ਆਪਣੇ ਪਰਿਵਾਰ ਵਿੱਚ ਚਲੇ ਜਾਣਾ ਹੈ, ਸੰਗਤਾਂ ਹੁਣ ਇੱਥੇ ਆਪਣੇ ਆਪ ਸੇਵਾ ਕਰਿਆ ਕਰਨਗੀਆਂ। ਇਸ ਸਥਾਨ ਤੇ ਪਹਿਲਾਂ ਜੋ ਸੇਵਾਵਾਂ ਚੱਲਦੀਆਂ ਸਨ, ਇਹ ਬਾਬਾ ਜੀ ਦੇ ਉਹਨਾਂ ਸੇਵਕ ਪਰਿਵਾਰਾਂ ਵੱਲੋਂ ਚੱਲਿਆ ਕਰਦੀਆਂ ਸਨ। ਲੇਕਿਨ 2006 ਦੇ ਵਿੱਚ ਹਾਲਾਤ ਕੁਛ ਇਸ ਤਰ੍ਹਾਂ ਦੇ ਹੋਏ, ਪਰਿਵਾਰਾਂ ਦੇ ਵਿੱਚ ਆਪਸੀ ਲੈਣ ਦੇਣ ਦੇ ਵੰਡ ਵੰਡਾਈਏ ਤੋਂ ਘਰੇਲੂ ਝਗੜੇ ਸ਼ੁਰੂ ਹੋ ਗਏ ਤੇ ਫਿਰ ਸੇਵਾ ਸਾਰੀ ਸੰਗਤ ਨੇ ਸੰਭਾਲੀ। ਸੰਗਤ ਨੇ ਦਾਸ ਨੂੰ ਬੇਨਤੀ ਕੀਤੀ ਕਿ ਸੂਬੇਦਾਰ ਸਾਹਿਬ, ਤੁਸੀਂ ਹੁਣ ਅੱਗੇ ਹੋ ਕੇ ਸੇਵਾ ਸੰਭਾਲੋ। ਸੰਗਤ ਦਾ ਹੁਕਮ ਮੰਨਦੇ ਹੋਏ, ਬਾਬਾ ਸਾਹਿਬ ਦਿੱਤਾ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਹੋਏ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ, ਇਹ ਸੇਵਾ ਤੁਹਾਡੇ ਤੋਂ ਬਗੈਰ ਅਸੀਂ ਨਹੀਂ ਕਰ ਸਕਦੇ, ਤੁਸੀਂ ਆਪਣਾ ਦਾਸ ਦੇ ਸਿਰ ਤੇ ਹੱਥ ਰੱਖਣਾ ਤਾਂ ਜੋ ਇਸ ਸਥਾਨ ਦੀ ਸੇਵਾ ਨਿਭਾ ਸਕੀਏ। ਦੂਸਰਾ ਵਾਅਦਾ ਬਾਬਾ ਜੀ ਨੇ ਕੀਤਾ ਕਿ ਬਾਬਾ ਜੀ, ਤੁਸੀਂ ਦਾਤੇ ਹੋ, ਅਸੀਂ ਮੰਗਤੇ ਹਾਂ, ਅਸੀਂ ਮੰਗਣਹਾਰ ਹਾਂ, ਅਸੀਂ ਤੁਹਾਡੇ ਕੋਲ ਮੰਗਦੇ ਰਹਿਣਾ, ਤੁਸੀਂ ਸਾਡੀਆਂ ਝੋਲੀਆਂ ਭਰਦੇ ਰਹੋ ਤਾਂ ਜੋ ਤੁਹਾਡੇ ਕਾਰੋਬਾਰ ਨੇਪਰੇ ਚੜ੍ਹਾ ਸਕੀਏ। ਅੱਜ ਸੰਗਤ ਜੋ ਇਸ ਸਥਾਨ ਨੂੰ ਦੇਖ ਰਹੀ ਹੈ, ਇਹ ਸਾਰੇ ਦਾ ਸਾਰਾ ਇਸ ਇਲਾਕੇ ਦੀ ਸੰਗਤ ਦੀ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਬਾਬਾ ਜੀ ਦੇ ਪਿਆਰ ਵਿੱਚ ਸੇਵਾ ਨਿਭਾਉਂਦੀਆਂ ਸੰਗਤਾਂ ਨੇ ਸਾਰਾ ਆਪਣੇ ਹੱਥੀਂ ਘਰ ਚਲਾਇਆ। ਸੱਤ ਮੰਜ਼ਿਲਾ ਬਿਲਡਿੰਗ ਜਿਸ ਦੇ ਵਿੱਚ ਦੋ ਸੱਚਖੰਡ ਸਥਾਪਿਤ ਹਨ, ਤਿੰਨ ਨਿਸ਼ਾਨ ਸਾਹਿਬ ਸਥਾਪਿਤ ਹਨ। ਇਮਾਰਤ ਦੂਰ ਦੁਰੇਡੇ ਤੋਂ ਨਜ਼ਰ ਆਉਂਦੀ ਹੈ। ਮਹਾਨ ਪੁਰਸ਼ ਹੋ ਸਕਦਾ ਹੈ ਜਿਹਨੇ ਇੱਥੇ ਕੋਈ ਤਪੱਸਿਆ ਕੀਤੀ ਹੋਵੇਗੀ, ਤੇ ਜਦੋਂ ਉਹਨਾਂ ਨੂੰ ਪਤਾ ਚੱਲਦਾ ਹੈ ਕਿ ਧੰਨ ਬਾਬਾ ਸਾਹਿਬ ਦਿੱਤਾ ਜੀ ਹੈ, ਜੋ ਕਿ ਮਾਲੂਵਾਲ ਦੇ ਰਹਿਣ ਵਾਲੇ ਸੀ, ਇਸ ਸਥਾਨ 'ਤੇ ਉਹਨਾਂ ਤਪ ਕੀਤਾ, ਤਾਂ ਆ ਕੇ ਇੱਥੇ ਨਤਮਸਤਕ ਹੁੰਦੀਆਂ ਨੇ। ਇਸ ਸਥਾਨ 'ਤੇ ਜੋ ਵੀ ਪ੍ਰਾਣੀ ਆਉਂਦਾ ਹੈ, ਸਰੋਵਰਾਂ ਵਿੱਚ ਇਸ਼ਨਾਨ ਕਰਦਾ ਹੈ, ਉਹਦੇ ਚਮੜੀ ਦੇ ਰੋਗ ਕੱਟੇ ਜਾਂਦੇ ਨੇ। ਇਹ ਬਾਬਾ ਜੀ ਦਾ ਵਰਸ ਲੂਣ ਝਾੜੂ ਦੁਨੀਆ ਇਸੇ ਕਰਕੇ ਇਸ ਸਥਾਨ 'ਤੇ ਚੜਾਉਂਦੀ ਹੈ। ਲੋਕ ਆਪਣੀਆਂ ਮਨੋਕਾਮਨਾ ਲੈ ਕੇ ਆਉਂਦੇ ਹਨ, ਉਹਨਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਇਸ ਸਥਾਨ 'ਤੇ ਲਗਾਤਾਰ ਅਖੰਡ ਪਾਠ ਸਾਹਿਬ ਚੱਲਦੇ ਰਹਿੰਦੇ ਨੇ, ਸੁਖਮਨੀ ਸਾਹਿਬ ਦੇ ਪਾਠ ਸੰਗਤਾਂ ਕਰਾਉਂਦੀਆਂ ਨੇ, ਪਰਮੇਸ਼ਰ ਦਾ ਨਾਮ ਜਪਦੀਆਂ ਰਹਿੰਦੀਆਂ ਨੇ। ਦਿਨ ਰਾਤ ਕਥਾ ਕੀਰਤਨ ਦੇ ਸਮਾਗਮ ਚੱਲਦੇ ਰਹਿੰਦੇ। ਮਹਾਨ ਦਰਬਾਰ ਇਸ ਸਥਾਨ 'ਤੇ ਦੋ ਕਰਾਏ ਜਾਂਦੇ ਨੇ। ਇੱਕ ਬਾਬਾ ਜੀ ਦੇ ਜਨਮ ਦਿਹਾੜਾ, ਜੋ ਕਿ ਮਾਘੀ ਵਾਲੇ ਪਵਿੱਤਰ ਦਿਹਾੜੇ 'ਤੇ ਬਾਬਾ ਜੀ ਨੇ ਜਨਮ ਲਿਆ ਸੀ, ਉਸ ਦਿਨ 'ਤੇ ਮਨਾਇਆ ਜਾਂਦਾ। ਦੂਸਰਾ ਦਿਹਾੜਾ ਬਾਬਾ ਜੀ ਦੀ ਬਰਸੀ, ਜੋ ਕਿ ਅੱਜ ਅਸੀਂ ਮਨਾਈ ਜਾ ਰਹੇ ਹਾਂ, 196 ਸਾਲਾ ਬਰਸੀ। ਇਸ ਸਾਲ ਸੰਗਤ ਨੇ ਆਪਣੇ ਕਿਰਤ ਕਮਾਈ ਦੇ ਵਿੱਚੋਂ ਯੋਗਦਾਨ ਪਾ ਕੇ ਬਹੁਤ ਹੀ ਧੂਮਧਾਮ ਦੇ ਨਾਲ ਮਨਾਈ। ਮੇਰੀ ਸੰਗਤਾਂ ਨੂੰ ਗੁਜ਼ਾਰਿਸ਼ ਹੈ, ਇਸੇ ਤਰ੍ਹਾਂ ਗੁਰੂ ਘਰ ਆ ਕੇ ਆਪਣਾ ਜੀਵਨ ਸਫਲ ਕਰਦੇ ਰਹੋ। ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਗੁਰੂ ਘਰ ਦੀਆਂ ਸੇਵਾਵਾਂ ਦੇ ਵਿੱਚ ਆਪ ਵੀ ਆਪਣੇ ਪਰਿਵਾਰਾਂ ਨੂੰ ਸ਼ਾਮਲ ਕਰਕੇ ਆਪਣਾ ਜੀਵਨ ਸਫਲ ਕਰੋ।
ਬਾਬਾ ਜੀ, ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਜੋ ਨਸ਼ਿਆਂ ਵੱਲ ਜਾ ਰਹੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਸ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਅਸੀਂ ਮੱਥਾ ਤੇ ਗੁਰੂ ਘਰ ਆ ਕੇ ਜ਼ਰੂਰ ਟੇਕਦੇ ਹਾਂ, ਆਪਣੀਆਂ ਮਨੋਕਾਮਨਾ ਗੁਰੂ ਅੱਗੇ ਰੱਖਦੇ ਹਾਂ, ਲੇਕਿਨ ਗੁਰੂ ਦਾ ਹੁਕਮ ਨਹੀਂ ਮੰਨਦੇ। ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਹੁਕਮ ਮੰਨੇ ਹੋਵੇ ਪ੍ਰਵਾਨ, ਖਸਮੇ ਕਾ ਮਹਿਲ ਪਾਇਸੀ। ਕਿਉਂਕਿ ਜਿੰਨਾ ਚਿਰ ਗੁਰੂ ਦਾ ਹੁਕਮ ਨਹੀਂ ਨਾ ਮੰਨਦੇ, ਅਸੀਂ ਓਨਾ ਚਿਰ ਮੱਥਾ ਟੇਕਣ ਨਾਲ ਸੰਬੰਧਿਤ ਨਹੀਂ ਹੈ। ਮੱਥਾ ਟੇਕਣਾ ਇੱਕ ਗੁਰੂ ਦਾ ਸਤਿਕਾਰ ਹੈ, ਲੇਕਿਨ ਹੁਕਮ ਤੇ ਚੱਲਣਾ, ਗੁਰ ਮਰਜ਼ਾਦਾ ਤੇ ਚੱਲਣਾ ਹੀ ਗੁਰੂ ਦੀ ਪ੍ਰਾਪਤੀ ਹੈ। ਅੱਜ ਸਾਨੂੰ ਮੱਥਾ ਟੇਕਣ ਤੋਂ ਇਲਾਵਾ ਅੱਗੇ ਸਾਡੇ ਪਾਸ ਕੁਛ ਨਹੀਂ ਹੈ। ਅਸੀਂ ਗੁਰੂ ਨੂੰ ਦੁੱਖ ਸੁੱਖ ਦੇ ਵਿੱਚ ਗੁਰੂ ਨੂੰ ਧਿਆਉਂਦੇ ਹਾਂ, ਲੇਕਿਨ ਗੁਰੂ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਜਿੰਨਾ ਚਿਰ ਅਸੀਂ ਆਪਣੇ ਬੱਚਿਆਂ ਨੂੰ ਗੁਰੂ ਦੇ ਨਾਲ ਜੋੜਦੇ ਨਹੀਂ ਨਾ, ਆਪ ਨਹੀਂ ਜੁੜਦੇ, ਬੱਚਿਆਂ ਨੂੰ ਨਹੀਂ ਜੋੜਦੇ, ਸਵੇਰ ਨੂੰ ਨਿਤਨੇਮ ਨਾਲ ਨਹੀਂ ਜੋੜਦੇ, ਓਨਾ ਚਿਰ ਇਸ ਮੰਜ਼ਿਲ 'ਤੇ ਪਹੁੰਚਣਾ ਬਹੁਤ ਕਠਿਨ ਹੈ। ਇਹੋ ਇੱਕ ਕਾਰਨ ਹੈ ਅਸੀਂ ਅੱਜ ਕੁਰਾਹੇ ਪੈ ਚੁੱਕੇ ਹਾਂ। ਕੁਰਾਹੇ ਪਿਆ ਇਨਸਾਨ ਹਮੇਸ਼ਾ ਗਲਤੀਆਂ ਕਰਦਾ ਹੈ, ਉਹ ਨਸ਼ਿਆਂ 'ਚ ਚਲਾ ਜਾਂਦਾ ਹੈ, ਕਿਉਂਕਿ ਸੰਗਤ ਸਾਡੀ ਨਸ਼ੇ ਪੀਣ ਵਾਲਿਆਂ ਦੀ ਹੈ। ਅਗਰ ਸੰਗਤ ਸਾਡੀ ਗੁਰਮਤਿ ਵਿਚਾਰਾਂ ਵਾਲਿਆਂ ਦੀ ਹੋਵੇ ਤੇ ਕਦੇ ਵੀ ਕੋਈ ਪ੍ਰਾਣੀ ਇਸ ਰਸਤੇ 'ਤੇ ਨਹੀਂ ਚੱਲਦਾ। ਸੰਗਤ ਦਾ ਫਲ ਦਾ ਸਦਕਾ ਹੀ ਅੱਜ ਸੰਸਾਰ ਇਸ ਧਰਤੀ 'ਤੇ ਟਿਕਿਆ ਹੋਇਆ। ਸੋ ਮੇਰੀ ਤਾਂ ਹਰ ਪ੍ਰਾਣੀ ਅੱਗੇ ਇਹੋ ਬੇਨਤੀ ਹੈ, ਮਾੜੀ ਸੰਗਤ 'ਚ ਕਦੀ ਨਾ ਬੈਠੋ, ਹਮੇਸ਼ਾ ਗੁਰੂ ਦੀ ਸੰਗਤ ਬੈਠੋ, ਜਿੱਥੇ ਗੁਰੂ ਦੀ ਸਿਫਤ ਸਲਾਹ ਹੋਏ। ਸੰਗਤ ਇੱਕੋ ਜਾਣੀਏ ਜਿੱਥੇ ਇੱਕੋ ਨਾਮ ਪਹਿਚਾਨੀਏ। ਜਿੱਥੇ ਇੱਕ ਪ੍ਰਭੂ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ, ਉਹੀ ਸੰਗਤ ਹੁੰਦੀ ਹੈ, ਨਾ ਕਿ ਵਿਹਲੜਾਂ ਦੇ ਬਾਹਰ ਬੈਠ ਕੇ ਕੋਈ ਉਹ ਸੰਗਤ ਨਹੀਂ ਹੁੰਦੀ। ਇਸ ਕਰਕੇ ਮੇਰੀ ਹਰ ਪ੍ਰਾਣੀ ਨੂੰ ਬੇਨਤੀ ਹੈ, ਗੁਰੂ ਘਰ ਆਓ, ਗੁਰੂ ਦੀ ਬਾਣੀ ਸੁਣੋ, ਗਾਵੀਏ, ਸੁਣੀਏ, ਮਨ ਰਖਿਆ ਭਾਉ, ਦੁੱਖ ਪਰਹਰ ਸੁੱਖ ਘਰ ਲੈ ਜਾਓ। ਸਾਰੇ ਦੁੱਖ ਇੱਥੇ ਕੱਟੇ ਜਾਣੇ, ਸੁੱਖ ਲੈ ਕੇ ਘਰ ਚਲੇ ਜਾਓ। ਨੀਂਹ।